ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਦਿਖਾਣ। ਇਹ ਤਸਵੀਰਾਂ ਹੈ ਪਿੰਡ ਪਡਿਆਲਾ ਦੀਆਂ, ਜਿੱਥੇ ਕਿ ਖੇਡ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਪੁੱਜੇ ਨੇ। ਗੱਲਬਾਤ ਵੀ ਕਰਾਂਗੇ ਇਹਨਾਂ ਆਗੂਆਂ ਦੇ ਨਾਲ ਤੇ ਜਾਣਦੇ ਆਖਰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਸਪੋਰਟਸ ਨੂੰ ਉੱਚਾ ਕਰਨ ਦੇ ਲਈ ਨੌਜਵਾਨਾਂ ਵੱਲੋਂ ਚੰਗੇ ਯਤਨ ਕੀਤੇ ਜਾ ਰਹੇ ਨੇ। ਕੀ ਕਹਿ ਰਹੇ ਨੇ ਅ, ਆਗੂ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ ਤੇ ਬਹੁਤ ਸੋਹਣਾ ਟੂਰਨਾਮੈਂਟ ਹੋਇਆ। ਅੱਜ ਆਪਣਾ ਉਹਦਾ ਫਾਈਨਲ ਆਪਾਂ ਭਾਗ 'ਚ ਪਹੁੰਚ ਚੁੱਕੇ ਹਾਂ ਤੇ ਇਸ ਟਾਈਮ ਸੈਮੀ ਫਾਈਨਲ ਮੈਚ ਚੱਲ ਰਿਹਾ, ਇਸ ਤੋਂ ਕੁਝ ਦੇਰ ਬਾਅਦ ਆਪਣਾ ਫਾਈਨਲ ਮੈਚ ਵੀ ਸ਼ੁਰੂ ਹੋ ਜਾਊਗਾ। ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸਾਰੇ ਹੀ ਲੋਕਾਂ ਦਾ ਦਿਲੋਂ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚੇ, ਜਿਨ੍ਹਾਂ ਨੇ ਪਲੇਅਰਾਂ ਦਾ ਉਤਸ਼ਾਹ ਵਧਾਇਆ ਤੇ ਉਹਨਾਂ ਨੂੰ ਹੌਸਲਾ ਦਿੱਤਾ, ਤੇ ਸਾਰੇ ਹੀ ਜਾਣਿਆਂ ਦਾ ਦਿਲੋਂ ਧੰਨਵਾਦ ਕਰਦਾ ਪਹੁੰਚਣ ਲਈ।
ਅਰਮਾਨ ਜੀ, ਕਿੰਨੀਆਂ ਕੁ ਟੀਮਾਂ ਆ ਚੁੱਕੀਆਂ ਹੁਣ?
ਅ, ਆਪਣੇ ਕੋਲ ਇੱਥੇ ਕੁੱਲ ਬਿਆਲੀ ਟੀਮਾਂ ਆ ਚੁੱਕੀਆਂ ਨੇ ਫੁੱਟਬਾਲ ਦੀਆਂ ਤੇ ਇੱਕ ਸੌ ਚਾਰ ਕੁੱਤੇ ਪ- ਦੌੜੇ ਆਪਣੇ।
ਫਾਈਨਲ ਚ ਕਿਹੜੇ ਕਿਹੜੇ ਪਹੁੰਚੇ?
ਇਨਾਮਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਇਨਾਮ ਦਿੱਤੇ ਜਾਣਗੇ ਜੀ?
ਆਪਣੇ ਇਨਾਮ ਜੇ ਫੁੱਟਬਾਲ ਦੀ ਗੱਲ ਕੀਤੀ ਜਾਵੇ ਤਾਂ ਪਹਿਲਾ ਇਕਤਾਲੀ ਹਜ਼ਾਰ, ਦੂਜਾ ਇਕੱਤੀ ਹਜ਼ਾਰ ਤੇ ਤੀਸਰਾ ਆਪਣਾ ਇਕਹੱਤਰ ਤੇ ਚੌਥਾ ਆਪਣਾ ਇਕਵੰਜਾ ਸੌ। ਤੇ ਇਹ ਟਾਈਮ ਚਨਾਲੋ ਟੀਮ ਆਪਣਾ ਨਾਲ ਹੀ ਚਨਾਲੋ ਪਿੰਡ ਆ, ਉਹ ਫਾਈਨਲ 'ਚ ਪਹੁੰਚ ਚੁੱਕੀ ਹੈ ਤੇ ਦੂਸਰਾ ਸੈਮੀ ਫਾਈਨਲ ਇਸ ਟਾਈਮ ਚਤਾਮਲੀ ਤੇ ਪਡਿਆਲੇ ਦਾ ਚੱਲ ਰਿਹਾ। ਇਹਨਾਂ 'ਚੋਂ ਜਿੱਤਣ ਵਾਲੀ ਟੀਮ ਫਾਈਨਲ 'ਚ ਖੇਲੂਗੀ ਕੁਛ ਦੇਰ 'ਚ।
ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਹੌਸਲਾ ਅਫਜ਼ਾਈ ਦੇ ਲਈ ਪਹੁੰਚੇ ਹੋ ਤੁਸੀਂ?
ਦੇਖੋ, ਅਹ, ਇਹ ਪਡਿਆਲਾ ਪਰਿਵਾਰ ਵੱਲੋਂ ਅੱਜ ਤੋਂ ਨਹੀਂ, ਜਦੋਂ ਤੋਂ ਅਸੀਂ ਸਾਡਾ ਜਨਮ ਹੋਇਆ ਉਦੋਂ ਤੋਂ ਸਵਰਗੀ ਮਰਹੂਮ ਸਾਹਿਬ ਬਚਿੱਤਰ ਸਿੰਘ ਜੀ ਪਡਿਆਲਾ ਸਾਹਿਬ, ਜਿਨ੍ਹਾਂ ਨੇ ਲੰਮਾ ਸਮਾਂ ਇਸ ਹਲਕੇ ਦੇ ਵਿਧਾਇਕ ਦੇ ਤੌਰ ਤੇ ਵੀ ਸੇਵਾ ਕੀਤੀ। ਉਸ ਤੋਂ ਬਾਅਦ ਅਹ, ਬੀਬੀ ਦਲਜੀਤ ਕੌਰ ਜੀ ਪਡਿਆਲਾ, ਉਹ ਵੀ ਵਿਧਾਇਕ ਰਹੇ। ਉਸ ਤੋਂ ਬਾਅਦ ਸਵਰਗੀ ਸਾਹਿਬ ਰਾਜਵੀਰ ਸਿੰਘ ਜੀ ਪਡਿਆਲਾ ਸਾਹਿਬ ਔਰ ਸਾਹਿਬ ਤੇਜਵੀਰ ਸਿੰਘ ਜੀ ਪਡਿਆਲਾ ਸਾਹਿਬ, ਉਹਨਾਂ ਨੇ ਖੇਡਾਂ ਨੂੰ ਦੀ ਗੱਲ ਹੋਵੇ ਜਾਂ ਵਾਤਾਵਰਨ ਪ੍ਰੇਮੀ ਦੀ ਗੱਲ ਹੋਵੇ, ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਇਸ ਹਲਕੇ ਦੇ ਵਿੱਚ ਬੂਟੇ ਲਗਾਏ ਔਰ ਉਸ ਤੋਂ ਵੀ ਹਟ ਕੇ ਮਰਹੂਮ ਸਵਰਗੀ ਸਾਹਿਬ ਬਚਿੱਤਰ ਸਿੰਘ ਉਹਨਾਂ ਨੇ ਇਸ ਇਲਾਕੇ ਦੇ ਵਿੱਚ ਉਸ ਸਮੇਂ ਦੇ ਵਿੱਚ ਲੜਕੀਆਂ ਦਾ ਕਾਲਜ ਲੈ ਕੇ ਆਂਦਾ ਔਰ ਉਹ ਪਰਿਵਾਰ ਇਹ ਇੱਕ ਸਮਾਜ ਸੇਵੀ ਪਰਿਵਾਰ, ਇੱਕ ਇਲਾਕੇ ਦੇ ਲੋਕ ਭਲਾਈ, ਲੋਕ ਪੱਖੀ ਪਰਿਵਾਰ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡਾ ਅਜੀਜ਼ ਸਾ ਅਰਮਾਨਵੀਰ ਸਿੰਘ ਪਡਿਆਲਾ ਸਾਹਿਬ, ਜਿਹੜੇ ਪਿਛਲੇ ਚਾਰ ਸਾਲਾਂ ਤੋਂ ਇਹ ਖੇਡ ਮੇਲਾ, ਇਹ ਫੁੱਟਬਾਲ ਟੂਰਨਾਮੈਂਟ ਕਰਾਉਂਦੇ ਆ ਰਹੇ ਆ, ਵਧਾਈ ਦੇ ਪਾਤਰ ਹੈ, ਕਿਉਂਕਿ ਇਹ ਜਿਹੜਾ ਅੱਜ ਦਾ ਸਮਾਂ, ਜੇ ਅੱਜ ਨੌਜਵਾਨਾਂ ਨੂੰ ਜਾਂ ਬੱਚਿਆਂ ਨੂੰ ਨਸ਼ਿਆਂ ਤੋਂ ਰੋਕਣਾ ਤਾਂ ਉਹਦੇ ਲਈ ਖੇਡਾਂ, ਐਸੇ ਜਿਹੜੇ ਫੁੱਟਬਾਲ ਟੂਰਨਾਮੈਂਟ ਹੈ, ਉਹ ਸਹਾਈ ਸਿੱਧ ਹੋ ਰਹੇ ਆ। ਸੋ ਜੋ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ, ਉਹ ਅਜਿਹੇ ਸਮਾਜ ਸੇਵੀ ਪਰਿਵਾਰ ਪਡਿਆਲਾ ਵਰਗੇ ਜੋ ਇਹ ਕਰ ਰਹੇ ਆ, ਉਹ ਵਧਾਈ ਦੇ ਪਾਤਰ ਹੈ। ਮੈਂ ਆਪਣੇ ਵੱਲੋਂ ਵਧਾਈ ਦਿੰਦਾ ਔਰ ਗੁਰੂ ਸਾਹਿਬ ਮਿਹਰ ਕਰਨ ਸਾਡੇ ਇਸ ਅਜੀਜ਼ ਤੇ, ਇਸੇ ਤਰ੍ਹਾਂ ਸਾਡੇ ਪੰਜਾਬ ਦੀ, ਸਾਡੇ ਇਸ ਇਲਾਕੇ ਦੀ ਨੌਜਵਾਨਾਂ ਦੀ ਅਗਵਾਈ ਕਰਦੇ ਰਹਿਣ। ਇਹ।
ਚੇਅਰਮੈਨ ਸਾਹਿਬ, ਅੱਜ ਪਿੰਡ ਪਡਿਆਲਾ ਦੇ ਵਿੱਚ ਵੱਡਾ ਜਿਹੜਾ ਇਹ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਤੁਸੀਂ ਵਿਸ਼ੇਸ਼ ਰੂਪ ਦੇ ਵਿੱਚ ਹਾਜ਼ਰੀ ਭਰ ਰਹੇ ਹੋ, ਕੀ ਕਹੋਗੇ?
ਬਿਲਕੁਲ, ਅੱਜ ਪਿੰਡ ਪਡਿਆਲਾ 'ਚ ਸਵਰਗੀ ਸਰਦਾਰ ਰਾਜਵੀਰ ਸਿੰਘ ਜੀ ਪਡਿਆਲਾ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਬੇਟਾ ਅਮਨਵੀਰ ਸਿੰਘ ਉਹ ਇਹ ਫੁੱਟਬਾਲ ਟੂਰਨਾਮੈਂਟ ਕਰਵਾ ਰਿਹਾ ਹੈ ਤੇ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਦਾ ਵੀ ਇੱਥੇ ਟੂਰਨਾਮੈਂਟ ਕਰਾਇਆ ਗਿਆ। ਤਿੰਨ ਦਿਨਾਂ ਤੋਂ ਇਹ ਟੂਰਨਾਮੈਂਟ ਚੱਲ ਰਿਹਾ ਸੀ ਤੇ ਸਾਰੇ ਹੀ ਇਲਾਕੇ ਦੇ ਨੌਜਵਾਨ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਪ੍ਰੋਗਰਾਮ ਕਰਵਾਇਆ। ਤੇ ਸਰਦਾਰ ਸਵਰਗੀ ਰਾਜਵੀਰ ਸਿੰਘ ਜੀ ਪਡਿਆਲਾ, ਜਿਨ੍ਹਾਂ ਨੇ ਇਲਾਕੇ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦਾ ਕੰਮ ਕਰਿਆ। ਅਸੀਂ ਜਦੋਂ ਛੋਟੇ-ਛੋਟੇ ਵੀ ਹੁੰਦੇ ਸੀ, ਉਹ ਹਮੇਸ਼ਾ ਕੋਈ ਟੂਰਨਾਮੈਂਟ, ਖੇਡਾਂ ਤੇ ਆਪਣੇ ਵਾਤਾਵਰਨ ਦੇ ਲਈ ਉਹਨਾਂ ਦੇ ਇਹੀ ਕੰਮ ਰਹੇ, ਸਮਾਜਿਕ ਕੰਮ, ਤੇ ਹਮੇਸ਼ਾ ਹਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਦੇ ਸੀ। ਮੇਰੇ ਯਾਦ ਹੈ ਜਦੋਂ ਮੈਂ ਵੀ ਯੂਨੀਵਰਸਿਟੀ ਪ੍ਰਧਾਨ ਬਣਿਆ, ਕਾਲਜ 'ਚ ਵੀ ਇਲੈਕਸ਼ਨਾਂ ਲੜੀਆਂ, ਤੇ ਉਹਨਾਂ ਨੇ ਹਮੇਸ਼ਾ ਇੱਕ ਚੰਗੇ ਰਾਹ ਤੇ ਚੱਲਣ ਦਾ ਤੇ ਇੱਕ ਹੌਸਲਾ ਦਿੱਤਾ ਕਿ ਨਾਰਮਲ ਪਰਿਵਾਰ ਤੋਂ ਆ ਕੇ, ਪਰ ਮੇਰੇ ਨਾਲ ਉਹ ਪੂਰਾ ਖੜਦੇ ਸੀ, ਪੂਰਾ ਸਾਥ ਦਿੰਦੇ ਸੀ, ਪੂਰਾ ਗਾਈਡ ਕਰਦੇ ਸੀ ਤੇ ਬਹੁਤ ਅੱਜ ਉਹਨਾਂ ਦਾ ਘਾਟਾ ਮਹਿਸੂਸ ਹੋ ਰਿਹਾ। ਤੇ ਅਮਨਵੀਰ ਮੇਰਾ ਭਰਾ ਛੋਟਾ, ਇਹਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਫੇਰ ਇੱਕ ਇਹ ਵੀ ਲਗਾਤਾਰ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਲਈ ਟੂਰਨਾਮੈਂਟ ਕਰਵਾਉਂਦਾ ਤੇ ਹੋਰ ਵੀ ਸਮਾਜਿਕ ਗਤੀਵਿਧੀਆਂ 'ਚ ਪੂਰਾ ਭਾਗ ਲੈ ਰਿਹਾ।
ਪੰਜਾਬ ਸਰਕਾਰ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਖਿਡਾਰੀਆਂ ਦੇ ਲਈ?
ਬਿਲਕੁਲ, ਪੰਜਾਬ ਸਰਕਾਰ ਵੱਲੋਂ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਉਹਨਾਂ ਦਾ ਇੱਕੋ ਟੀਚਾ ਸੀ ਕਿ ਨੌਜਵਾਨਾਂ ਨੂੰ ਅਸੀਂ ਗਰਾਊਂਡਾਂ ਨਾਲ ਜੋੜਨਾ ਹੈ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਇਕੱਤੀ ਸੌ ਗਰਾਊਂਡ ਬਣ ਰਹੇ ਹੈ ਤੇ ਆਪਣੇ ਇਲਾਕੇ 'ਚ ਵੀ ਇਕੱਤੀ ਗਰਾਊਂਡ ਬਣ ਰਹੇ ਹੈ ਖਰੜ ਹਲਕੇ 'ਚ। ਉਹ ਸਾਰੇ ਹੀ ਸਾਡੇ ਸਪੋਰਟਸ ਡਿਪਾਰਟਮੈਂਟ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਿੱਧਾ ਮੋਨੀਟਰ ਕਰਕੇ, ਸਿੱਧੇ ਪੈਸੇ ਦੇ ਕੇ ਪੂਰਾ ਜੰਗੀ ਪੱਧਰ ਤੇ ਉਹਨਾਂ ਦਾ ਕੰਮ ਚੱਲਿਆ ਹੋਇਆ। ਤੇ ਜਿੱਥੇ ਖਿਡਾਰੀਆਂ ਦੀ ਗੱਲ ਹੈ, ਚਾਹੇ ਇੰਟਰਨੈਸ਼ਨਲ ਪਲੇਅਰਾਂ ਦੀ, ਚਾਹੇ ਨੈਸ਼ਨਲ ਪਲੇਅਰਾਂ ਨੂੰ, ਪਹਿਲਾਂ ਉਹਨਾਂ ਨੂੰ ਮਾਨ ਉਹਨਾਂ ਨੂੰ ਉਹਨਾਂ ਦੀ ਤਿਆਰੀਆਂ ਦੇ ਲਈ ਪਹਿਲਾਂ ਗ੍ਰਾਂਟਾਂ ਦਿੱਤੀਆਂ ਗਈਆਂ।
ਤੇ ਹੋਰ ਵੀ ਆਉਣ ਵਾਲੇ ਸਮੇਂ 'ਚ ਕੁਰਾਲੀ 'ਚ ਦੇਖੋ, ਅਸੀਂ ਇੱਕ ਫੁੱਟਬਾਲ ਦਾ ਰੈਸੀਡੈਂਸ਼ੀਅਲ ਵਿੰਗ ਲੈ ਕੇ ਆਏ ਹਾਂ, ਜਿਹੜਾ ਇਤਿਹਾਸ 'ਚ ਪਹਿਲੀ ਵਾਰ ਹੋਇਆ, ਤੇ ਉੱਥੇ ਵੀ ਵੱਡੀ ਗਿਣਤੀ 'ਚ ਬੱਚੇ ਆਪਣਾ ਖੇਡਦੇ ਆ।
ਅ, ਅ, ਗੋਲਡੀ ਸਾਹਿਬ, ਅ, ਜਿਹੜਾ ਪ- ਪਿੰਡ ਪਡਿਆਲੇ ਦੀ ਗੱਲ ਕਰੀਏ, ਇਸ ਗਰਾਊਂਡ ਦੀ ਗੱਲ ਕਰੀਏ, ਆਪਣੇ ਪੱਧਰ ਦੇ ਤੌਰ ਤੇ ਇਹਨਾਂ ਨੇ ਪੈਸਾ ਲਾ ਕੇ ਇਸ ਗਰਾਊਂਡ ਨੂੰ ਤਿਆਰ ਕੀਤਾ ਹੈ ਜੀ। ਕਾਫੀ ਜਿਹੜੇ ਮੁਕਾਬਲੇ ਵੀ ਇੱਥੇ ਹੁੰਦੇ। ਕਿਆ ਸਰਕਾਰ ਦੇ ਵੱਲੋਂ ਕੋਈ ਵਿਸ਼ੇਸ਼ ਸਹਿਯੋਗ ਜਿਹੜਾ ਦਿੱਤਾ ਜਾਊਗਾ? ਤੁਸੀਂ ਇਕੱਤੀ ਸੌ ਗਰਾਊਂਡਾਂ ਦੀ ਗੱਲ ਕੀਤੀ ਹੈ ਜੀ।
ਦੇਖੋ, ਪਹਿਲੇ ਫੇਜ਼ 'ਚ ਇਕੱਤੀ ਸੌ ਗਰਾਊਂਡ ਬਣ ਰਿਹਾ। ਸਰਕਾਰ ਦਾ ਟੀਚਾ ਹੈ, ਹਰ ਪਿੰਡ 'ਚ ਗਰਾਊਂਡ ਬਣਾਉਣ ਦਾ ਟੀਚਾ ਹੈ, ਤੇ ਪਹਿਲਾਂ ਇਕੱਤੀ ਸੌ ਦੇ ਬਣ ਕੇ ਮਾਰਚ ਅਪ੍ਰੈਲ ਤੱਕ ਇਹ ਬਣ ਕੇ ਬਿਲਕੁਲ ਤਿਆਰ ਹੋ ਜਾਣਾ। ਇਸੇ ਮਾਡਲ ਦੇ ਤਰਜ਼ ਤੇ ਹੋਰ ਵੀ ਫਿਰ ਅਗਲੇ ਫੇਜ਼ 'ਚ ਹੋਰ ਪਿੰਡ ਇਹਦੇ 'ਚ ਲਏ ਜਾਣਗੇ ਤੇ ਸਾਰੇ ਪਿੰਡਾਂ 'ਚ ਬਣਾਉਣ ਦਾ ਟੀਚਾ ਹੈ। ਤੇ ਗੱਲ ਇਸ ਗਰਾਊਂਡ ਦੀ ਹੈ, ਅਮਨਵੀਰ ਨਾਲ ਮਿਲ ਕੇ ਜੋ ਵੀ ਇਹ ਕਹਿਣਗੇ ਆਪਾਂ ਹਮੇਸ਼ਾ ਖੜੇ ਆ। ਤੇ ਇਹਨਾਂ ਨੇ ਵਧੀਆ ਆਪਣੇ ਆਪ, ਤੁਸੀਂ ਦੇਖੋ, ਇਹ ਆਪ ਮੁਹਾਰੇ ਹੋ ਕੇ ਇਹਨਾਂ ਨੇ ਲਾਈਟਾਂ ਵੀ ਲਵਾਈਆਂ ਵੀਆਂ, ਗਰਾਊਂਡ ਵੀ ਵਧੀਆ ਮੇਨਟੇਨ ਕਰਿਆ ਵਾ। ਮਤਲਬ ਇਹਨਾਂ ਦਾ ਰਾਜਵੀਰ, ਸਵਰਗੀ ਸਾਡੇ ਰਾਜਵੀਰ ਪਟਿਆਲਾ ਜੀ ਦਾ ਕੋਈ ਦੇਣਾ ਨਹੀਂ ਦੇ ਸਕਦਾ ਇਸ ਇਲਾਕੇ 'ਚ। ਬਹੁਤ ਇੱਕ ਚੰਗੀ ਸ਼ਖਸੀਅਤ ਸੀ। ਮੈਂ ਤੁਹਾਨੂੰ ਦੱਸਿਆ, ਇੱਕ ਇਮਾਨਦਾਰ ਸ਼ਖਸੀਅਤ, ਜਿਨ੍ਹਾਂ ਨੇ ਚੰਗੇ ਚੰਗੇ ਨੌਜਵਾਨਾਂ ਨੂੰ ਪੂਰਾ ਹੱਲਾਸ਼ੇਰੀ ਦਈ ਹੈ ਤੇ ਵਧੀਆ ਲੀਹ ਤੇ ਪਾਏ।
ਤੁਸੀਂ ਵੀ ਖੇਡ ਪ੍ਰਮੋਟਰ ਹੋ, ਤੁਸੀਂ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ ਇਸ ਉਪਰਾਲੇ ਬਾਰੇ?
ਬਹੁਤ ਵਧੀਆ ਉਪਰਾਲਾ ਹੈ। ਇਹਨਾਂ ਤੋਂ ਪਹਿਲਾਂ ਦੇ ਅਮਰਵੀਰ ਦੇ ਫਾਦਰ ਸਾਹਿਬ ਬਾਈ ਰਾਜਵੀਰ ਪਡਿਆਲਾ, ਸਾਡੇ ਬੜੇ ਸਤਿਕਾਰਯੋਗ ਤੇ ਵੱਡੇ ਭਰਾ, ਹਮੇਸ਼ਾ ਇੱਥੇ ਲੀਗ, ਫੁੱਟਬਾਲ ਲੀਗ ਕਰਾਉਂਦੇ ਹੁੰਦੇ ਸੀ, ਫੁੱਟਬਾਲ ਟੂਰਨਾਮੈਂਟ ਵੀ ਕਰਾਉਂਦੇ। ਅਸੀਂ ਵੀ ਖੇਡੇ ਆ ਉਰੇ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਇਸੇ ਗਰਾਊਂਡ 'ਚ ਖੇਡੇ ਆ, ਉਹਨਾਂ ਦੇ ਕਰਾਏ ਹੋਏ ਟੂਰਨਾਮੈਂਟਾਂ 'ਚ ਖੇਡੇ ਆ, ਉਹਨਾਂ ਦਾ ਪ੍ਰਬੰਧ ਵੀ ਅਸੀਂ ਦੇਖਿਆ ਤੇ ਅੱਜ ਵੀ ਬੜਾ ਸੁਚੱਜਾ ਤੇ ਵਧੀਆ ਢੰਗ ਦਾ ਪ੍ਰਬੰਧ ਇੱਥੇ ਗਰਾਊਂਡ 'ਚ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ। ਬਹੁਤ ਸੋਹਣੀ ਗਰਾਸ ਹੈ, ਬੜਾ ਸੋਹਣਾ ਗਰਾਊਂਡ ਮਾਰਕ ਹੋਇਆ ਹੋਇਆ, ਲਾਈਟਾਂ ਦਾ ਪ੍ਰਬੰਧ ਵੀ ਇੱਥੋਂ ਕੀਤਾ ਗਿਆ, ਉਹ ਵੀ ਬੜਾ ਸ਼ਲਾਘਾਯੋਗ ਹੈ। ਸੋ ਮੈਂ ਵਧਾਈ ਦਿੰਦਾ ਪੂਰੀ ਅਮਰਵੀਰ ਦੀ ਟੀਮ ਨੂੰ ਤੇ ਪੰ- ਅਹ ਪਟਿਆਲਾ ਵਾਸੀਆਂ ਨੂੰ ਕਿ ਇਦਾਂ ਦੇ ਖੇਡ ਮੇਲੇ ਜ਼ਰੂਰ ਹੋਣੇ ਚਾਹੀਦੇ ਤਾਂ ਕਿ ਬੱਚਿਆਂ ਨੂੰ ਇੱਕ ਵਧੀਆ ਪਲੇਟਫਾਰਮ ਸਮੇਂ-ਸਮੇਂ ਸਿਰ ਮਿਲਦਾ ਰਹੇ।
ਠੀਕ ਹੈ ਜੀ।